ਅਲਸੀ ਦੇ ਲੱਡੂ ਸ਼ੱਕਰ ਵਾਲੇ ਜਾਂ ਗੁੜ ਵਾਲੇ ਬਣਾਉਣ ਵਾਸਤੇ ਇੱਥੇ ਮੈਂ ਸਵਾ ਕਿਲੋ ਦੇ ਕਰੀਬ ਆਟਾ ਲਿਆ ਹੈ ਤੇ ਸਵਾ ਕਿਲੋ ਹੀ ਇਸ ਦੇ ਵਿੱਚ ਦੇਸੀ ਘਿਓ ਪਾਵਾਂਗੇ ਤੇ ਸਵਾ ਕਿਲੋ ਹੀ ਇਸ ਦੇ ਵਿੱਚ ਗੁੜ ਜਾਂ ਸ਼ੱਕਰ ਪਾਵਾਂਗੇ। ਤੇ ਤੁਸੀਂ ਮਿੱਠਾ ਜੇ ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ, ਜੇ ਘੱਟ ਖਾਂਦੇ ਹੋ ਤਾਂ ਘੱਟ ਵੀ ਪਾ ਸਕਦੇ ਹੋ। ਤੇ ਇੱਥੇ ਮੈਂ ਸੱਤ ਸੌ ਗ੍ਰਾਮ ਦੇ ਕਰੀਬ ਅਲਸੀ ਲਈ ਹੈ। ਤੇ ਇਸ ਤੋਂ ਇਲਾਵਾ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾਵਾਂਗੇ। ਇਸ ਦੇ ਵਿੱਚ ਮੈਂ ਚਾਰੋਂ ਤਰ੍ਹਾਂ ਦੇ ਮਗਜ਼ ਲੈ ਲਏ, ਤੁਸੀਂ ਦੇਖ ਰਹੇ ਹੋ। ਇਹ ਪੰਪਕਿਨ ਸੀਡ ਹੈ, ਪੰਪਕਿਨ ਸੀਡ ਯਾਨੀ ਕਿ ਕੱਦੂ ਦੇ ਬੀਜ, ਸੂਰਜਮੁਖੀ ਦੇ ਬੀਜ ਤੇ ਇਸ ਦੇ ਵਿੱਚ ਮਤੀਰੇ ਤੇ ਖਰਬੂਜੇ ਦੇ ਬੀਜ, ਜਿਨ੍ਹਾਂ ਦੀ ਮਾਤਰਾ ਮੈਂ ਸੌ ਸੌ ਗ੍ਰਾਮ ਸਾਰੀ ਲਈ ਹੈ। ਤੇ ਪੰਜਵਾਂ ਜਿਹੜਾ ਹੈ ਉਹ ਮੈਂ ਲਿਆ ਹੈ ਇਸ ਦੇ ਵਿੱਚ ਸਫੇਦ ਤਿਲ, ਇਹ ਵੀ ਮੈਂ ਸੌ ਗ੍ਰਾਮ ਲਏ ਨੇ। ਦੋ ਸੌ ਗ੍ਰਾਮ ਮੈਂ ਇੱਥੇ ਬਦਾਮ ਦੀ ਗਿਰੀ ਲਈ ਹੈ, ਸੌ ਗ੍ਰਾਮ ਮੈਂ ਇੱਥੇ ਕਾਜੂ ਲਏ ਨੇ ਤੇ ਸੌ ਗ੍ਰਾਮ ਹੀ ਮੈਂ ਕਿਸ਼ਮਿਸ਼ ਲਈ ਹੈ। ਡਰਾਈ ਫਰੂਟ ਦੀ ਮਾਤਰਾ ਤੁਸੀਂ ਵੱਧ ਘੱਟ ਕਰ ਸਕਦੇ ਹੋ। ਮਗਜ਼ ਵਗੈਰਾ ਜਿਹੜੇ ਆਪਾਂ ਪੰਜੇ ਤਰ੍ਹਾਂ ਦੇ ਪਾਏ ਨੇ, ਉਸ ਦੀ ਮਾਤਰਾ ਵੀ ਤੁਸੀਂ ਵੱਧ ਘੱਟ ਕਰ ਸਕਦੇ ਹੋ।